ਦਾ ਖਾਲਸਾ ਟੀਵੀ ਵੇਖ ਰਹੇ ਦੇਸ਼ ਦੁਨੀਆ ਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਇੰਦਰਜੀਤ ਸਿੰਘ ਚਹਿਲ। ਸੋਸ਼ਲ ਮੀਡੀਆ ਦੇ ਫਾਇਦੇ ਵੀ ਨੇ ਤੇ ਨੁਕਸਾਨ ਵੀ ਨੇ, ਪਰ ਇਹਨੇ ਸਾਡੇ ਦੇਸ਼ ਦੀ ਵੱਡੀ ਗਿਣਤੀ ਆਬਾਦੀ ਨੂੰ ਆਪਣੀ ਜਕੜ ਦੇ ਵਿੱਚ ਅੱਜ ਦੀ ਘੜੀ ਲੈ ਕੇ ਰੱਖਿਆ ਹੋਇਆ ਹੈ। ਇਹ ਇਕੱਲੀ ਆਪਣੇ ਦੇਸ਼ ਦੀ ਗੱਲ ਨਹੀਂ ਹੈ, ਪੂਰੇ ਵਿਸ਼ਵ ਦੇ ਵਿੱਚ ਹੀ ਜੇ ਦੇਖੀਏ ਤਾਂ ਹਰ ਕੋਈ ਬੰਦਾ ਹੈ ਜਿਹੜਾ ਉਹ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਦੇ ਜਕੜ ਦੇ ਵਿੱਚ ਆਇਆ ਹੀ ਹੋਇਆ ਹੈ। ਇਹਦਾ ਅਸਰ ਹੈ ਜਿਹੜਾ ਜ਼ਿਆਦਾਤਰ ਸਾਡੀ ਨੌਜਵਾਨ ਪੀੜ੍ਹੀ ਹੈ ਤੇ ਜੈਨ ਜ਼ੀ ਜਨਰੇਸ਼ਨ ਦੇ ਉੱਤੇ ਵੇਖਣ ਨੂੰ ਮਿਲ ਰਿਹਾ, ਤੇ ਇਸੇ ਕਰਕੇ ਹੀ ਅਸੀਂ ਅਕਸਰ ਮਾਪਿਆਂ ਨੂੰ ਉਹਨਾਂ ਦੇ ਬੱਚਿਆਂ ਨੂੰ ਫੋਨ ਦੀ ਵਰਤੋਂ ਘੱਟ ਕਰਨ ਨੂੰ ਲੈ ਕੇ ਝਿੜਕਦਿਆਂ ਹੋਇਆਂ ਦੇਖਦੇ ਰਹਿੰਦੇ ਹੀ ਹਾਂ। ਕਈ ਦੇਸ਼ਾਂ ਨੇ ਤਾਂ ਇੱਥੇ ਤੱਕ ਐਲਾਨ ਕਰ ਦਿੱਤਾ ਕਿ 16 ਸਾਲ ਤੋਂ ਘੱਟ ਉਮਰ ਦਾ ਬੱਚਾ ਸੋਸ਼ਲ ਮੀਡੀਆ ਦੇ ਉੱਤੇ ਨਹੀਂ ਹੋਏਗਾ, ਤੇ ਜੇ ਉਹ ਸੋਸ਼ਲ ਮੀਡੀਆ ਦੇ ਉੱਤੇ ਆਉਂਦਾ ਤਾਂ ਉਹਦੇ ਮਾਪਿਆਂ ਨੂੰ 50 ਮਿਲੀਅਨ ਡਾਲਰ ਦੇ ਨੇੜੇ ਤੇੜੇ ਜਿਹੜਾ ਹੈਗਾ ਉਹਦਾ ਹਰਜਾਨਾ ਵੀ ਭਰਨਾ ਪੈ ਸਕਦਾ ਹੈ। ਸੋਸ਼ਲ ਮੀਡੀਆ ਦੇ ਉੱਤੇ ਪੈਂਦੀਆਂ ਰੀਲਾਂ ਨੂੰ ਲੈ ਕੇ ਹੁਣ ਬਹੁ ਗਿਣਤੀ ਆਮ ਲੋਕ ਹੀ ਨਹੀਂ, ਸਗੋਂ ਪੰਜਾਬ ਪੁਲਿਸ ਵੀ ਤੰਗ ਆ ਗਈ ਹੈ। ਵੈਸੇ ਰੀਲਾਂ ਸਾਰੀਆਂ ਮਾੜੀਆਂ ਨਹੀਂ ਹੁੰਦੀਆਂ, ਕਿਉਂਕਿ ਬਹੁਤ ਸਾਰੇ ਲੋਕਾਂ ਵਾਸਤੇ ਜਿੱਥੇ ਇਹ ਰੁਜ਼ਗਾਰ ਦਾ ਸਾਧਨ ਹੈ, ਉੱਥੇ ਹੀ ਬਹੁਤਿਆਂ ਵਾਸਤੇ ਇਹ ਜਾਣਕਾਰੀ ਦੇਣ ਅਤੇ ਜਾਣਕਾਰੀ ਲੈਣ ਵਾਲੀ ਇੱਕ ਟੈਕਨੋਲੋਜੀ ਵੀ ਹੈ। ਪਰ ਗਾਣੇ ਲਾ ਕੇ ਆਪਣੀ ਟੌਰ ਦਿਖਾਉਣ ਵਾਲੇ ਪੁਲਸੀਏ ਹੁਣ ਬਖਸ਼ੇ ਨਹੀਂ ਜਾਣਗੇ। ਦਰਅਸਲ ਕੁਝ ਦਿਨ ਪਹਿਲਾਂ ਇਹ ਖਬਰ ਆਈ ਕਿ ਪੰਜਾਬ ਡੀਜੀਪੀ ਦੇ ਵੱਲੋਂ ਮੁਲਾਜ਼ਮਾਂ ਦੇ ਲਈ ਸਖਤ ਹੁਕਮ ਜਾਰੀ ਕਰੇ ਗਏ ਹੈ। ਪੁਲਿਸ ਮੁਲਾਜ਼ਮ ਹੁਣ ਸੋਸ਼ਲ ਮੀਡੀਆ ਦੇ ਉੱਤੇ ਡਾਂਸ, ਭੰਗੜਾ ਜਾਂ ਮਨੋਰੰਜਨ ਵਾਲੀ ਰੀਲ ਜਾਂ ਫਿਰ ਵੀਡੀਓ ਬਣਾ ਕੇ ਨਹੀਂ ਪਾ ਸਕਣਗੇ। ਹੋਰ ਵੀ ਸਖਤ ਨਿਯਮ ਮੁਲਾਜ਼ਮਾਂ ਵਾਸਤੇ ਜਾਰੀ ਕਰੇ ਗਏ ਆ, ਤਾਂ ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਤੇ ਸਰਕਾਰੀ ਹਥਿਆਰ ਪ੍ਰਦਰਸ਼ਿਤ ਕਰਨ ਦੇ ਉੱਤੇ ਸਖਤ ਪਾਬੰਦੀ ਹੋਏਗੀ। ਸਰਕਾਰੀ ਗੱਡੀਆਂ ਜਾਂ ਫਿਰ ਸਰਕਾਰੀ ਚੀਜ਼ਾਂ ਦੇ ਨਾਲ ਰੀਲ ਬਣਾਉਣੀ ਜਾਂ ਫਿਰ ਫੋਟੋਆਂ ਖਿੱਚ ਕੇ ਪਾਉਣ ਦੇ ਉੱਤੇ ਪੂਰਨ ਪਾਬੰਦੀ ਲਗਾ ਦਿੱਤੀ ਗਈ ਹੈ। ਵਰਦੀ ਦੇ ਵਿੱਚ ਕਿਸੇ ਵੀ ਕਿਸਮ ਦੀ ਵੀਡੀਓ ਜਾਂ ਰੀਲ ਪੋਸਟ ਕਰਨ ਦੇ ਉੱਤੇ ਸਖਤ ਪਾਬੰਦੀ ਹੈ। ਇੰਨਾ ਹੀ ਨਹੀਂ, ਵਰਦੀ ਦੇ ਵਿੱਚ ਨਾ ਹੋਣ ਤੇ ਵੀ ਕੋਈ ਮੁਲਾਜ਼ਮ ਐਸੀ ਕੋਈ ਵੀਡੀਓ, ਫੋਟੋ ਪੋਸਟ ਨਹੀਂ ਕਰ ਸਕੇਗਾ ਜਿਹਦੇ ਨਾਲ ਪੰਜਾਬ ਪੁਲਿਸ ਦੀ ਇਮੇਜ ਨੂੰ ਨੁਕਸਾਨ ਹੁੰਦਾ ਹੋਵੇ। ਜੇਕਰ ਕਿਸੇ ਮੁਲਾਜ਼ਮ ਦੀ ਅਪਰਾਧੀਆਂ ਜਾਂ ਗੈਂਗਸਟਰਾਂ ਦੇ ਨਾਲ ਫੋਟੋ ਪਾਈਆਂ ਜਾਂਦੀਆਂ ਨੇ ਤਾਂ ਫਿਰ ਤੁਰੰਤ ਉਹ ਤੇ ਸਖਤ ਕਾਰਵਾਈ ਵੀ ਕੀਤੀ ਜਾਏਗੀ, ਤੇ ਇਹ ਸਾਰੇ ਨਿਯਮ ਪੰਜਾਬ ਡੀਜੀਪੀ ਦਫ਼ਤਰ ਤੋਂ ਜਾਰੀ ਕੀਤੇ ਗਏ ਨੇ। ਵਿਭਾਗ ਦਾ ਕਹਿਣਾ ਹੈ ਕਿ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਕਰਮਚਾਰੀਆਂ ਦੀ ਏਸੀਆਰ ਹੈ ਜਿਹੜੀ ਉਹ ਪ੍ਰਭਾਵਿਤ ਹੋਏਗੀ, ਉਹਨਾਂ ਦੀ ਤਰੱਕੀ ਵੀ ਪ੍ਰਭਾਵਿਤ ਹੋ ਸਕਦੀ ਹੈ। ਤਾਂ ਜਾਤ, ਧਰਮ, ਰਾਜਨੀਤੀ ਜਾਂ ਵਿਵਾਦਪੂਰਨ ਮੁੱਦਿਆਂ ਦੇ ਉੱਤੇ ਟਿੱਪਣੀ ਕਰਨ ਤੋਂ ਵੀ ਪਰਹੇਜ਼ ਕਰਨ ਦੇ ਹੁਕਮ ਦਿੱਤੇ ਗਏ ਨੇ। ਜਿਵੇਂ ਆਪਾਂ ਅਕਸਰ ਵੇਖਦੇ ਆ, ਕੋਈ ਸੋਸ਼ਲ ਮੀਡੀਆ ਤੇ ਵੀਡੀਓ ਫੋਟੋ ਪਾਈ ਹੁੰਦੀ ਹੈ, ਉਹਦੇ ਹੇਠਾਂ ਕੋਈ ਕਮੈਂਟ ਕੀਤੇ ਹੁੰਦੇ ਨੇ, ਵੱਖੋ ਵੱਖਰੇ ਕਮੈਂਟ ਕਰੇ ਹੁੰਦੇ ਨੇ, ਤਾਂ ਉੱਥੇ ਵੀ ਕਮੈਂਟ ਕਰਨ ਦੇ ਉੱਤੇ, ਇਸ ਤਰੀਕੇ ਦਾ ਕੋਈ ਗਲਤ ਕਮੈਂਟ ਕਰਨ ਦੇ ਉੱਤੇ ਪੂਰਨ ਪਾਬੰਦੀ ਲਗਾਈ ਗਈ ਹੈ। ਹਾਲਾਂਕਿ ਸੋਸ਼ਲ ਮੀਡੀਆ ਵਰਤ ਜ਼ਰੂਰ ਸਕਦੇ ਨੇ, ਸਾਰੇ ਮੁਲਾਜ਼ਮ ਨੇ ਜਿਹੜੇ ਉਹ ਵਰਤ ਜ਼ਰੂਰ ਸਕਦੇ ਆ, ਪਰ ਆਪਣੇ ਆਪ ਨੂੰ ਸੋਸ਼ਲ ਮੀਡੀਆ ਦੇ ਉੱਤੇ ਪ੍ਰੈਜ਼ੈਂਟ ਉਸ ਤਰੀਕੇ ਦੇ ਨਾਲ ਨਹੀਂ ਕਰ ਸਕਦੇ ਜਿਸ ਦੇ ਨਾਲ ਪੰਜਾਬ ਪੁਲਿਸ ਦੀ ਇਮੇਜ ਨੂੰ ਕਥਿਤ ਤੌਰ ਦੇ ਉੱਤੇ ਨੁਕਸਾਨ ਹੁੰਦਾ ਹੋਵੇ। ਕੋਈ ਗੁਪਤ ਜਾਂ ਅਧਿਕਾਰਤ ਜਾਣਕਾਰੀ ਵੀ ਸਾਂਝੀ ਕਰਨ ਤੋਂ ਮਨਾਹੀ ਕਰੀ ਗਈ ਹੈ। ਡਿਊਟੀ ਦੇ ਨਾਲ ਸੰਬੰਧਿਤ ਲਾਈਵ ਲੋਕੇਸ਼ਨ ਜਾਂ ਫਿਰ ਕੋਈ ਲਾਈਵ ਵੀਡੀਓ ਪੋਸਟ ਕਰਨ ਦੀ ਵੀ ਪੂਰੀ ਮਨਾਹੀ ਕਰੀ ਗਈ ਹੈ। ਅਕਸਰ ਹੀ ਆਪਾਂ ਦੇਖਦੇ ਹਾਂ ਕਿ ਸਨੈਪਚੈਟ ਹੈ ਜਿਹੜੀ ਐਪਲੀਕੇਸ਼ਨ, ਉਸ ਦੇ ਉੱਤੇ ਆਪਣੀ ਲਾਈਵ ਲੋਕੇਸ਼ਨ ਵੀ ਸ਼ੇਅਰ ਹੋ ਜਾਂਦੀ ਹੈ ਕਿ ਬੰਦਾ ਇਸ ਵੇਲੇ ਕਿੱਥੇ ਹੈ, ਜਿੱਥੋਂ ਉਹਨੇ ਫੋਟੋ ਪਾਈ ਹੈ। ਤਾਂ ਇਸ ਤਰੀਕੇ ਦੀਆਂ ਜਿਹੜੀਆਂ ਲੋਕੇਸ਼ਨਾਂ ਸ਼ੇਅਰ ਕਰਨ ਵਾਲੀ ਗੱਲ ਹੈ, ਇਸ ਦੇ ਉੱਤੇ ਵੀ ਪਾਬੰਦੀ ਹੈ। ਡੀਜੀਪੀ ਦਫ਼ਤਰ ਨੇ ਸਾਰੇ ਰੇਂਜ ਆਈਜੀ, ਡੀਆਈਜੀ, ਪੁਲਿਸ ਕਮਿਸ਼ਨਰ ਤੇ ਜ਼ਿਲ੍ਹਾ ਐਸਐਸਪੀਜ਼ ਨੂੰ ਨਿਗਰਾਨੀ ਵਧਾਉਣ ਤੇ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਵਿਰੁੱਧ ਤੁਰੰਤ ਕਾਰਵਾਈ ਕਰਨ ਦੇ ਨਿਰਦੇਸ਼ ਦਿੱਤੇ ਨੇ। ਸਟੇਟ ਸਾਈਬਰ ਕ੍ਰਾਈਮ ਵਿੰਗ ਹੈ ਜਿਹੜਾ, ਉਸ ਨੂੰ ਇਹਦੇ ਸੰਬੰਧੀ ਨੋਡਲ ਏਜੰਸੀ ਬਣਾਇਆ ਗਿਆ, ਜੋ ਸ਼ੱਕੀ ਸੋਸ਼ਲ ਮੀਡੀਆ ਗਤੀਵਿਧੀਆਂ ਤੇ ਸਮੇਂ-ਸਮੇਂ ਸਿਰ ਤੇ ਰਿਪੋਰਟਾਂ ਤਿਆਰ ਕਰਦੀ ਹੈ ਤੇ ਉਹਨਾਂ ਨੂੰ ਡੀਜੀਪੀ ਦੀ ਪ੍ਰਧਾਨਗੀ ਵਾਲੀਆਂ ਮੀਟਿੰਗਾਂ ਦੇ ਵਿੱਚ ਪੇਸ਼ ਕਰਦੀ ਹੈ। ਵਿਭਾਗ ਦੇ ਅਧਿਕਾਰੀਆਂ ਦੇ ਅਨੁਸਾਰ ਹਾਲ ਹੀ ਦੇ ਮਹੀਨਿਆਂ ਦੇ ਵਿੱਚ ਕੁਝ ਸੋਸ਼ਲ ਮੀਡੀਆ ਦੇ ਨਾਲ ਸੰਬੰਧਿਤ ਘਟਨਾਵਾਂ ਕਰਕੇ ਡੀਜੀਪੀ ਗੌਰਵ ਯਾਦਵ ਨੇ ਗ੍ਰਹਿ ਵਿਭਾਗ ਦੀ ਪ੍ਰਵਾਨਗੀ ਦੇ ਨਾਲ ਸੀਨੀਅਰ ਅਧਿਕਾਰੀਆਂ ਦੀ ਮੀਟਿੰਗ ਸੱਦੀ। ਉਸ ਤੋਂ ਬਾਅਦ ਇਹਨਾਂ ਨਵੇਂ ਨਿਯਮਾਂ ਨੂੰ ਮਨਜ਼ੂਰੀ ਦਿੱਤੀ ਗਈ ਹੈ। ਪੰਜਾਬ ਪੁਲਿਸ ਨੇ ਇਸ ਸੰਬੰਧੀ ਸਖਤ ਦਿਸ਼ਾ ਨਿਰਦੇਸ਼ ਲਾਗੂ ਕਰੇ, ਕਿਉਂਕਿ ਹਾਲ ਹੀ ਦੇ ਵਿੱਚ ਕੁਝ ਪੁਲਿਸ ਕਰਮਚਾਰੀਆਂ ਨੂੰ ਵਰਦੀ ਪਾ ਕੇ ਨੱਚਦੇ ਟੱਪਦੇ, ਭੰਗੜਾ ਪਾਉਂਦੇ, ਮਨੋਰੰਜਨਕ ਵੀਡੀਓ ਬਣਾਉਂਦੇ ਦੇਖਿਆ ਗਿਆ ਸੀ, ਜਿਹਦੇ ਨਾਲ ਵਿਭਾਗ ਦਾ ਅਕਸ ਖਰਾਬ ਹੋਇਆ। ਇਹ ਪੰਜਾਬ ਪੁਲਿਸ ਦੇ ਸੀਨੀਅਰ ਅਫਸਰਾਂ ਦਾ ਦਾਅਵਾ ਹੈ। ਇਸ ਤੋਂ ਇਲਾਵਾ ਸਭ ਤੋਂ ਵੱਡਾ ਡੈਂਟ ਹੈ ਜਿਹੜਾ ਉਹ ਪੰਜਾਬ ਪੁਲਿਸ ਦੀ ਇਮੇਜ ਨੂੰ ਉਦੋਂ ਲੱਗਿਆ ਜਦੋਂ ਇੰਸਟਾ ਕੁਈਨ ਦੇ ਨਾਮ ਦੇ ਨਾਲ ਮਸ਼ਹੂਰ ਬਰਖਾਸਤ ਹੋ ਚੁੱਕੀ ਕਾਂਸਟੇਬਲ ਅਮਨਦੀਪ ਕੌਰ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈ ਸੀ। ਉਹਦੇ ਕੋਲੋਂ 17.25 ਗ੍ਰਾਮ ਜਿਹੜਾ ਚਿੱਟਾ ਬਰਾਮਦ ਹੋਣ ਦਾ ਦਾਅਵਾ ਪੁਲਿਸ ਨੇ ਕੀਤਾ। ਉਸ ਤੋਂ ਬਾਅਦ ਦੇ ਵਿੱਚ ਉਹਦੇ ਤੇ ਕੇਸ ਵੀ ਚੱਲਿਆ ਤੇ ਇਸ ਵੇਲੇ ਵੀ ਉਹ ਉਸ ਕੇਸ ਦੇ ਵਿੱਚ ਉਲਝੀ ਹੋਈ ਹੈ, ਪਰ ਉਹਦੀਆਂ ਉਸ ਵੇਲੇ ਥਾਰ ਗੱਡੀ ਦੇ ਨਾਲ, ਆਪਣੀ ਪੁਲਿਸ ਦੀ ਵਰਦੀ ਦੇ ਵਿੱਚ, ਆਪਣੇ ਹੋਰ ਸਰਕਾਰੀ ਜੋ ਚੀਜ਼ਾਂ ਉਹਨੂੰ ਮਿਲੀਆਂ ਹੋਈਆਂ, ਉਹ ਸਭ ਦੇ ਵਿੱਚ ਉਹਨੇ ਵੀਡੀਓ ਬਣਾ ਬਣਾ ਕੇ ਪਾਈਆਂ ਹੋਈਆਂ ਸਨ। ਤੇ ਜਦੋਂ ਉਹ ਕੇਸ ਸਾਹਮਣੇ ਆਇਆ ਸੀ ਤਾਂ ਉਸ ਵੇਲੇ ਪੰਜਾਬ ਪੁਲਿਸ ਦੇ ਅਕਸ ਨੂੰ ਬਹੁਤ ਵੱਡੀ ਢਾਹ ਜਿਹੜੀ ਹੈ ਉਹ ਸੋਸ਼ਲ ਮੀਡੀਆ ਦੇ ਉੱਤੇ ਲੱਗੀ ਸੀ। ਤਾਂ ਉਹ ਵੀ ਇੱਕ ਕਾਰਕ ਹੈ ਜਿਹੜਾ ਇਹਨਾਂ ਹੁਕਮਾਂ ਨੂੰ ਜਾਰੀ ਕਰਨ ਨੂੰ ਲੈ ਕੇ ਹੋ ਸਕਦਾ ਹੈ। ਹਾਲਾਂਕਿ ਉਸ ਤੋਂ ਬਿਨਾਂ ਵੀ ਅਸੀਂ ਜੇ ਇੰਸਟਾਗ੍ਰਾਮ ਖੋਲ੍ਹਦੇ ਹਾਂ, ਫੇਸਬੁੱਕ ਖੋਲ੍ਹਦੇ ਹਾਂ, ਤਾਂ ਬਹੁਤ ਸਾਰੇ ਲੋਕ ਐਸੇ ਜਿਨ੍ਹਾਂ ਨੇ ਪੁਲਿਸ ਦੀ ਵਰਦੀ ਪਾਈ ਹੁੰਦੀ ਹੈ, ਉਹਦੇ 'ਚ ਜਾਂ ਫਿਰ ਤੁਰਦੇ ਫਿਰਦੇ, ਸ਼ਾਪਿੰਗ ਕਰਦੇ, ਗੱਡੀ ਚਲਾਉਂਦੇ, ਗਾਣਿਆਂ ਦੇ ਉੱਤੇ ਨੱਚਦੇ ਟੱਪਦੇ ਜਾਂ ਹਾਈਕਿੰਗ ਕਰਦੇ ਜਾਂ ਕੋਈ ਵੀ ਕਿਸ ਤਰੀਕੇ ਦੇ ਨਾਲ ਵੀ ਜਿਹੜੀਆਂ ਉਹਨਾਂ ਦੀਆਂ ਵੀਡੀਓਜ਼ ਉਹ ਆਪਣੇ ਸਾਹਮਣੇ ਅਕਸਰ ਆਉਂਦੀਆਂ ਰਹਿੰਦੀਆਂ ਨੇ। ਤੇ ਇਸ ਕਰਕੇ ਹੁਣ ਪੰਜਾਬ ਪੁਲਿਸ ਨੂੰ ਸਖਤੀ ਹੈ ਜਿਹੜੀ ਉਹ ਕਰਨੀ ਪਈ ਹੈ, ਤਾਂ ਜੋ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਸਟਾਰ ਬਣਦੇ ਨੇ ਤੇ ਨਾਲ ਪੰਜਾਬ ਪੁਲਿਸ ਦੇ ਵਿੱਚ ਮੁਲਾਜ਼ਮ ਦੇ ਤੌਰ ਤੇ, ਕਰਮਚਾਰੀ ਦੇ ਤੌਰ ਤੇ, ਅਫਸਰਾਂ ਦੇ ਤੌਰ ਤੇ ਕੰਮ ਵੀ ਕਰਦੇ ਨੇ, ਉਹ ਦੋਨੇ ਚੀਜ਼ਾਂ ਨੂੰ ਬਰਾਬਰ ਨਹੀਂ ਚਲਾ ਸਕਦੇ। ਜਾਂ ਤਾਂ ਫਿਰ ਪੰਜਾਬ ਪੁਲਿਸ ਦੀ ਡਿਊਟੀ ਹੋਏਗੀ ਜਾਂ ਫਿਰ ਸੋਸ਼ਲ ਮੀਡੀਆ ਦੇ ਉੱਤੇ ਸਟਾਰ ਹੀ ਬਣਿਆ ਜਾਏਗਾ। ਦਾ ਖਾਲਸਾ ਟੀਵੀ ਵੇਖ ਰਹੇ ਦੇਸ਼ ਦੁਨੀਆ ਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਇੰਦਰਜੀਤ ਸਿੰਘ ਚਹਿਲ। ਸੋਸ਼ਲ ਮੀਡੀਆ ਦੇ ਫਾਇਦੇ ਵੀ ਨੇ ਤੇ ਨੁਕਸਾਨ ਵੀ ਨੇ, ਪਰ ਇਹਨੇ ਸਾਡੇ ਦੇਸ਼ ਦੀ ਵੱਡੀ ਗਿਣਤੀ ਆਬਾਦੀ ਨੂੰ ਆਪਣੀ ਜਕੜ ਦੇ ਵਿੱਚ ਅੱਜ ਦੀ ਘੜੀ ਲੈ ਕੇ ਰੱਖਿਆ ਹੋਇਆ ਹੈ। ਇਹ ਇਕੱਲੀ ਆਪਣੇ ਦੇਸ਼ ਦੀ ਗੱਲ ਨਹੀਂ ਹੈ, ਪੂਰੇ ਵਿਸ਼ਵ ਦੇ ਵਿੱਚ ਹੀ ਜੇ ਦੇਖੀਏ ਤਾਂ ਹਰ ਕੋਈ ਬੰਦਾ ਹੈ ਜਿਹੜਾ ਉਹ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਦੇ ਜਕੜ ਦੇ ਵਿੱਚ ਆਇਆ ਹੀ ਹੋਇਆ। ਇਹਦਾ ਅਸਰ ਹੈ ਜਿਹੜਾ ਜ਼ਿਆਦਾਤਰ ਸਾਡੀ ਨੌਜਵਾਨ ਪੀੜ੍ਹੀ ਹੈ ਤੇ ਜੈਨ ਜ਼ੀ ਜਨਰੇਸ਼ਨ ਦੇ ਉੱਤੇ ਵੇਖਣ ਨੂੰ ਮਿਲ ਰਿਹਾ, ਤੇ ਇਸੇ ਕਰਕੇ ਹੀ ਅਸੀਂ ਅਕਸਰ ਮਾਪਿਆਂ ਨੂੰ ਉਹਨਾਂ ਦੇ ਬੱਚਿਆਂ ਨੂੰ ਫੋਨ ਦੀ ਵਰਤੋਂ ਘੱਟ ਕਰਨ ਨੂੰ ਲੈ ਕੇ ਝਿੜਕਦਿਆਂ ਹੋਇਆਂ ਦੇਖਦੇ ਰਹਿੰਦੇ ਹਾਂ। ਕਈ ਦੇਸ਼ਾਂ ਨੇ ਤਾਂ ਇੱਥੇ ਤੱਕ ਐਲਾਨ ਕਰ ਦਿੱਤਾ ਕਿ 16 ਸਾਲ ਤੋਂ ਘੱਟ ਉਮਰ ਦਾ ਬੱਚਾ ਸੋਸ਼ਲ ਮੀਡੀਆ ਦੇ ਉੱਤੇ ਨਹੀਂ ਹੋਏਗਾ, ਤੇ ਜੇ ਉਹ ਸੋਸ਼ਲ ਮੀਡੀਆ ਦੇ ਉੱਤੇ ਆਉਂਦਾ ਤਾਂ ਉਹਦੇ ਮਾਪਿਆਂ ਨੂੰ 50 ਮਿਲੀਅਨ ਡਾਲਰ ਦੇ ਨੇੜੇ ਤੇੜੇ ਜਿਹੜਾ ਹੈਗਾ ਉਹਦਾ ਹਰਜਾਨਾ ਵੀ ਭਰਨਾ ਪੈ ਸਕਦਾ ਹੈ। ਸੋਸ਼ਲ ਮੀਡੀਆ ਦੇ ਉੱਤੇ ਪੈਂਦੀਆਂ ਰੀਲਾਂ ਨੂੰ ਲੈ ਕੇ ਹੁਣ ਬਹੁ ਗਿਣਤੀ ਆਮ ਲੋਕ ਹੀ ਨਹੀਂ, ਸਗੋਂ ਪੰਜਾਬ ਪੁਲਿਸ ਵੀ ਤੰਗ ਆ ਗਈ ਹੈ। ਵੈਸੇ ਰੀਲਾਂ ਸਾਰੀਆਂ ਮਾੜੀਆਂ ਨਹੀਂ ਹੁੰਦੀਆਂ, ਕਿਉਂਕਿ ਬਹੁਤ ਸਾਰੇ ਲੋਕਾਂ ਵਾਸਤੇ ਜਿੱਥੇ ਇਹ ਰੁਜ਼ਗਾਰ ਦਾ ਸਾਧਨ ਹੈ, ਉੱਥੇ ਹੀ ਬਹੁਤਿਆਂ ਵਾਸਤੇ ਇਹ ਜਾਣਕਾਰੀ ਦੇਣ ਅਤੇ ਜਾਣਕਾਰੀ ਲੈਣ ਵਾਲੀ ਇੱਕ ਟੈਕਨੋਲੋਜੀ ਵੀ ਹੈ। ਪਰ ਗਾਣੇ ਲਾ ਕੇ ਆਪਣੀ ਟੌਰ ਦਿਖਾਉਣ ਵਾਲੇ ਪੁਲਸੀਏ ਹੁਣ ਬਖਸ਼ੇ ਨਹੀਂ ਜਾਣਗੇ। ਦਰਅਸਲ ਕੁਝ ਦਿਨ ਪਹਿਲਾਂ ਇਹ ਖਬਰ ਆਈ ਕਿ ਪੰਜਾਬ ਡੀਜੀਪੀ ਦੇ ਵੱਲੋਂ ਮੁਲਾਜ਼ਮਾਂ ਦੇ ਲਈ ਸਖਤ ਹੁਕਮ ਜਾਰੀ ਕਰੇ ਗਏ ਆ। ਪੁਲਿਸ ਮੁਲਾਜ਼ਮ ਹੁਣ ਸੋਸ਼ਲ ਮੀਡੀਆ ਦੇ ਉੱਤੇ ਡਾਂਸ, ਭੰਗੜਾ ਜਾਂ ਮਨੋਰੰਜਨ ਵਾਲੀ ਰੀਲ ਜਾਂ ਫਿਰ ਵੀਡੀਓ ਬਣਾ ਕੇ ਨਹੀਂ ਪਾ ਸਕਣਗੇ। ਹੋਰ ਵੀ ਸਖਤ ਨਿਯਮ ਮੁਲਾਜ਼ਮਾਂ ਵਾਸਤੇ ਜਾਰੀ ਕਰੇ ਗਏ ਆ, ਤਾਂ ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਤੇ ਸਰਕਾਰੀ ਹਥਿਆਰ ਪ੍ਰਦਰਸ਼ਿਤ ਕਰਨ ਦੇ ਉੱਤੇ ਸਖਤ ਪਾਬੰਦੀ ਹੋਏਗੀ।
ਸਰਕਾਰੀ ਗੱਡੀਆਂ ਜਾਂ ਫਿਰ ਸਰਕਾਰੀ ਚੀਜ਼ਾਂ ਦੇ ਨਾਲ ਰੀਲ ਬਣਾਉਣੀ ਜਾਂ ਫਿਰ ਫੋਟੋਆਂ ਖਿੱਚ ਕੇ ਪਾਉਣ ਦੇ ਉੱਤੇ ਪੂਰਨ ਪਾਬੰਦੀ ਲਗਾ ਦਿੱਤੀ ਗਈ ਹੈ। ਵਰਦੀ ਦੇ ਵਿੱਚ ਕਿਸੇ ਵੀ ਕਿਸਮ ਦੀ ਵੀਡੀਓ ਜਾਂ ਰੀਲ ਪੋਸਟ ਕਰਨ ਦੇ ਉੱਤੇ ਸਖਤ ਪਾਬੰਦੀ ਹੈ। ਇੰਨਾ ਹੀ ਨਹੀਂ, ਵਰਦੀ ਦੇ ਵਿੱਚ ਨਾ ਹੋਣ ਤੇ ਵੀ ਕੋਈ ਮੁਲਾਜ਼ਮ ਐਸੀ ਕੋਈ ਵੀਡੀਓ, ਫੋਟੋ ਪੋਸਟ ਨਹੀਂ ਕਰ ਸਕੇਗਾ ਜਿਹਦੇ ਨਾਲ ਪੰਜਾਬ ਪੁਲਿਸ ਦੀ ਇਮੇਜ ਨੂੰ ਨੁਕਸਾਨ ਹੁੰਦਾ ਹੋਵੇ। ਜੇਕਰ ਕਿਸੇ ਮੁਲਾਜ਼ਮ ਦੀ ਅਪਰਾਧੀਆਂ ਜਾਂ ਗੈਂਗਸਟਰਾਂ ਦੇ ਨਾਲ ਫੋਟੋ ਪਾਈਆਂ ਜਾਂਦੀਆਂ ਨੇ, ਤਾਂ ਫਿਰ ਤੁਰੰਤ ਉਹ ਤੇ ਸਖਤ ਕਾਰਵਾਈ ਵੀ ਕੀਤੀ ਜਾਏਗੀ ਤੇ ਇਹ ਸਾਰੇ ਨਿਯਮ ਪੰਜਾਬ ਡੀਜੀਪੀ ਦਫ਼ਤਰ ਤੋਂ ਜਾਰੀ ਕੀਤੇ ਗਏ ਨੇ। ਵਿਭਾਗ ਦਾ ਕਹਿਣਾ ਹੈ ਕਿ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਕਰਮਚਾਰੀਆਂ ਦੀ ਏਸੀਆਰ ਹੈ ਜਿਹੜੀ ਉਹ ਪ੍ਰਭਾਵਿਤ ਹੋਏਗੀ, ਉਹਨਾਂ ਦੀ ਤਰੱਕੀ ਵੀ ਪ੍ਰਭਾਵਿਤ ਹੋ ਸਕਦੀ ਹੈ। ਤਾਂ ਜਾਤ, ਧਰਮ, ਰਾਜਨੀਤੀ ਜਾਂ ਵਿਵਾਦਪੂਰਨ ਮੁੱਦਿਆਂ ਦੇ ਉੱਤੇ ਟਿੱਪਣੀ ਕਰਨ ਤੋਂ ਵੀ ਪਰਹੇਜ਼ ਕਰਨ ਦੇ ਹੁਕਮ ਦਿੱਤੇ ਗਏ ਨੇ। ਜਿਵੇਂ ਆਪਾਂ ਅਕਸਰ ਵੇਖਦੇ ਆ, ਕੋਈ ਸੋਸ਼ਲ ਮੀਡੀਆ ਤੇ ਵੀਡੀਓ ਫੋਟੋ ਪਾਈ ਹੁੰਦੀ ਹੈ, ਉਹਦੇ ਹੇਠਾਂ ਕੋਈ ਕਮੈਂਟ ਕੀਤੇ ਹੁੰਦੇ ਨੇ, ਵੱਖੋ ਵੱਖਰੇ ਕਮੈਂਟ ਕਰੇ ਹੁੰਦੇ ਨੇ, ਤਾਂ ਉੱਥੇ ਵੀ ਕਮੈਂਟ ਕਰਨ ਦੇ ਉੱਤੇ, ਇਸ ਤਰੀਕੇ ਦਾ ਕੋਈ ਗਲਤ ਕਮੈਂਟ ਕਰਨ ਦੇ ਉੱਤੇ ਪੂਰਨ ਪਾਬੰਦੀ ਲਗਾਈ ਗਈ ਹੈ। ਹਾਲਾਂਕਿ ਸੋਸ਼ਲ ਮੀਡੀਆ ਵਰਤ ਜ਼ਰੂਰ ਸਕਦੇ ਨੇ, ਸਾਰੇ ਮੁਲਾਜ਼ਮ ਨੇ ਜਿਹੜੇ ਉਹ ਵਰਤ ਜ਼ਰੂਰ ਸਕਦੇ ਆ, ਪਰ ਆਪਣੇ ਆਪ ਨੂੰ ਸੋਸ਼ਲ ਮੀਡੀਆ ਦੇ ਉੱਤੇ ਪ੍ਰੈਜ਼ੈਂਟ ਉਸ ਤਰੀਕੇ ਦੇ ਨਾਲ ਨਹੀਂ ਕਰ ਸਕਦੇ ਜਿਸ ਦੇ ਨਾਲ ਪੰਜਾਬ ਪੁਲਿਸ ਦੀ ਇਮੇਜ ਨੂੰ ਕਥਿਤ ਤੌਰ ਦੇ ਉੱਤੇ ਨੁਕਸਾਨ ਹੁੰਦਾ ਹੋਵੇ। ਕੋਈ ਗੁਪਤ ਜਾਂ ਅਧਿਕਾਰਤ ਜਾਣਕਾਰੀ ਵੀ ਸਾਂਝੀ ਕਰਨ ਤੋਂ ਮਨਾਹੀ ਕਰੀ ਗਈ ਹੈ। ਡਿਊਟੀ ਦੇ ਨਾਲ ਸੰਬੰਧਿਤ ਲਾਈਵ ਲੋਕੇਸ਼ਨ ਜਾਂ ਫਿਰ ਕੋਈ ਲਾਈਵ ਵੀਡੀਓ ਪੋਸਟ ਕਰਨ ਦੀ ਵੀ ਪੂਰੀ ਮਨਾਹੀ ਕਰੀ ਗਈ ਹੈ। ਅਕਸਰ ਹੀ ਆਪਾਂ ਦੇਖਦੇ ਹਾਂ ਕਿ ਸਨੈਪਚੈਟ ਹੈ ਜਿਹੜੀ ਐਪਲੀਕੇਸ਼ਨ, ਉਸ ਦੇ ਉੱਤੇ ਆਪਣੀ ਲਾਈਵ ਲੋਕੇਸ਼ਨ ਵੀ ਸ਼ੇਅਰ ਹੋ ਜਾਂਦੀ ਹੈ ਕਿ ਬੰਦਾ ਇਸ ਵੇਲੇ ਕਿੱਥੇ ਹੈ, ਜਿੱਥੋਂ ਉਹਨੇ ਫੋਟੋ ਪਾਈ ਹੈ। ਤਾਂ ਇਸ ਤਰੀਕੇ ਦੀਆਂ ਜਿਹੜੀਆਂ ਲੋਕੇਸ਼ਨਾਂ ਸ਼ੇਅਰ ਕਰਨ ਵਾਲੀ ਗੱਲ ਹੈ, ਇਸ ਦੇ ਉੱਤੇ ਵੀ ਪਾਬੰਦੀ ਹੈ। ਡੀਜੀਪੀ ਦਫ਼ਤਰ ਨੇ ਸਾਰੇ ਰੇਂਜ ਆਈਜੀ, ਡੀਆਈਜੀ, ਪੁਲਿਸ ਕਮਿਸ਼ਨਰ ਤੇ ਜ਼ਿਲ੍ਹਾ ਐਸਐਸਪੀਜ਼ ਨੂੰ ਨਿਗਰਾਨੀ ਵਧਾਉਣ ਤੇ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਵਿਰੁੱਧ ਤੁਰੰਤ ਕਾਰਵਾਈ ਕਰਨ ਦੇ ਨਿਰਦੇਸ਼ ਦਿੱਤੇ ਨੇ। ਸਟੇਟ ਸਾਈਬਰ ਕ੍ਰਾਈਮ ਵਿੰਗ ਹੈ ਜਿਹੜਾ, ਉਸ ਨੂੰ ਇਹਦੇ ਸੰਬੰਧੀ ਨੋਡਲ ਏਜੰਸੀ ਬਣਾਇਆ ਗਿਆ, ਜੋ ਸ਼ੱਕੀ ਸੋਸ਼ਲ ਮੀਡੀਆ ਗਤੀਵਿਧੀਆਂ ਤੇ ਸਮੇਂ-ਸਮੇਂ ਸਿਰ ਤੇ ਰਿਪੋਰਟਾਂ ਤਿਆਰ ਕਰਦੀ ਹੈ ਤੇ ਉਹਨਾਂ ਨੂੰ ਡੀਜੀਪੀ ਦੀ ਪ੍ਰਧਾਨਗੀ ਵਾਲੀਆਂ ਮੀਟਿੰਗਾਂ ਦੇ ਵਿੱਚ ਪੇਸ਼ ਕਰਦੀ ਹੈ। ਵਿਭਾਗ ਦੇ ਅਧਿਕਾਰੀਆਂ ਦੇ ਅਨੁਸਾਰ ਹਾਲ ਹੀ ਦੇ ਮਹੀਨਿਆਂ ਦੇ ਵਿੱਚ ਕੁਝ ਸੋਸ਼ਲ ਮੀਡੀਆ ਦੇ ਨਾਲ ਸੰਬੰਧਿਤ ਘਟਨਾਵਾਂ ਕਰਕੇ ਡੀਜੀਪੀ ਗੌਰਵ ਯਾਦਵ ਨੇ ਗ੍ਰਹਿ ਵਿਭਾਗ ਦੀ ਪ੍ਰਵਾਨਗੀ ਦੇ ਨਾਲ ਸੀਨੀਅਰ ਅਧਿਕਾਰੀਆਂ ਦੀ ਮੀਟਿੰਗ ਸੱਦੀ। ਉਸ ਤੋਂ ਬਾਅਦ ਇਹਨਾਂ ਨਵੇਂ ਨਿਯਮਾਂ ਨੂੰ ਮਨਜ਼ੂਰੀ ਦਿੱਤੀ ਗਈ ਹੈ। ਪੰਜਾਬ ਪੁਲਿਸ ਨੇ ਇਸ ਸੰਬੰਧੀ ਸਖਤ ਦਿਸ਼ਾ ਨਿਰਦੇਸ਼ ਲਾਗੂ ਕਰੇ, ਕਿਉਂਕਿ ਹਾਲ ਹੀ ਦੇ ਵਿੱਚ ਕੁਝ ਪੁਲਿਸ ਕਰਮਚਾਰੀਆਂ ਨੂੰ ਵਰਦੀ ਪਾ ਕੇ ਨੱਚਦੇ ਟੱਪਦੇ, ਭੰਗੜਾ ਪਾਉਂਦੇ, ਮਨੋਰੰਜਨਕ ਵੀਡੀਓ ਬਣਾਉਂਦੇ ਦੇਖਿਆ ਗਿਆ ਸੀ, ਜਿਹਦੇ ਨਾਲ ਵਿਭਾਗ ਦਾ ਅਕਸ ਖਰਾਬ ਹੋਇਆ। ਇਹ ਪੰਜਾਬ ਪੁਲਿਸ ਦੇ ਸੀਨੀਅਰ ਅਫਸਰਾਂ ਦਾ ਦਾਅਵਾ ਹੈ।
ਇਸ ਤੋਂ ਇਲਾਵਾ ਸਭ ਤੋਂ ਵੱਡਾ ਡੈਂਟ ਆ ਜਿਹੜਾ ਉਹ ਪੰਜਾਬ ਪੁਲਿਸ ਦੀ ਇਮੇਜ ਨੂੰ ਉਦੋਂ ਲੱਗਿਆ ਜਦੋਂ ਇੰਸਟਾ ਕੁਈਨ ਦੇ ਨਾਮ ਦੇ ਨਾਲ ਮਸ਼ਹੂਰ ਬਰਖਾਸਤ ਹੋ ਚੁੱਕੀ ਕਾਂਸਟੇਬਲ ਅਮਨਦੀਪ ਕੌਰ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈ ਸੀ। ਉਹਦੇ ਕੋਲੋਂ 17.25 ਗ੍ਰਾਮ ਜਿਹੜਾ ਚਿੱਟਾ ਬਰਾਮਦ ਹੋਣ ਦਾ ਦਾਅਵਾ ਪੁਲਿਸ ਨੇ ਕੀਤਾ। ਉਸ ਤੋਂ ਬਾਅਦ ਦੇ ਵਿੱਚ ਉਹ ਤੇ ਕੇਸ ਵੀ ਚੱਲਿਆ ਤੇ ਇਸ ਵੇਲੇ ਵੀ ਉਹ ਉਸ ਕੇਸ ਦੇ ਵਿੱਚ ਉਲਝੀ ਹੋਈ ਹੈ। ਪਰ ਉਹਦੀਆਂ ਉਸ ਵੇਲੇ ਥਾਰ ਗੱਡੀ ਦੇ ਨਾਲ, ਆਪਣੀ ਪੁਲਿਸ ਦੀ ਵਰਦੀ ਦੇ ਵਿੱਚ, ਆਪਣੇ ਹੋਰ ਸਰਕਾਰੀ ਜੋ ਚੀਜ਼ਾਂ ਉਹਨੂੰ ਮਿਲੀਆਂ ਹੋਈਆਂ, ਉਹ ਸਭ ਦੇ ਵਿੱਚ ਉਹਨੇ ਵੀਡੀਓ ਬਣਾ ਬਣਾ ਕੇ ਪਾਈਆਂ ਹੋਈਆਂ ਸਨ। ਤੇ ਜਦੋਂ ਉਹ ਕੇਸ ਸਾਹਮਣੇ ਆਇਆ ਸੀ ਤਾਂ ਉਸ ਵੇਲੇ ਪੰਜਾਬ ਪੁਲਿਸ ਦੇ ਅਕਸ ਨੂੰ ਬਹੁਤ ਵੱਡੀ ਢਾਹ ਜਿਹੜੀ ਹੈ ਉਹ ਸੋਸ਼ਲ ਮੀਡੀਆ ਦੇ ਉੱਤੇ ਲੱਗੀ ਸੀ। ਤਾਂ ਉਹ ਵੀ ਇੱਕ ਕਾਰਕ ਹੈ ਜਿਹੜਾ ਇਹਨਾਂ ਹੁਕਮਾਂ ਨੂੰ ਜਾਰੀ ਕਰਨ ਨੂੰ ਲੈ ਕੇ ਹੋ ਸਕਦਾ ਹੈ। ਹਾਲਾਂਕਿ ਉਸ ਤੋਂ ਬਿਨਾਂ ਵੀ ਅਸੀਂ ਜੇ ਇੰਸਟਾਗ੍ਰਾਮ ਖੋਲ੍ਹਦੇ ਹਾਂ, ਫੇਸਬੁੱਕ ਖੋਲ੍ਹਦੇ ਹਾਂ, ਤਾਂ ਬਹੁਤ ਸਾਰੇ ਲੋਕ ਐਸੇ ਜਿਨ੍ਹਾਂ ਨੇ ਪੁਲਿਸ ਦੀ ਵਰਦੀ ਪਾਈ ਹੁੰਦੀ ਹੈ, ਉਹਦੇ 'ਚ ਜਾਂ ਫਿਰ ਤੁਰਦੇ ਫਿਰਦੇ, ਸ਼ਾਪਿੰਗ ਕਰਦੇ, ਗੱਡੀ ਚਲਾਉਂਦੇ, ਗਾਣਿਆਂ ਦੇ ਉੱਤੇ ਨੱਚਦੇ ਟੱਪਦੇ ਜਾਂ ਹਾਈਕਿੰਗ ਕਰਦੇ ਜਾਂ ਕੋਈ ਵੀ ਕਿਸ ਤਰੀਕੇ ਦੇ ਨਾਲ ਵੀ ਜਿਹੜੀਆਂ ਉਹਨਾਂ ਦੀਆਂ ਵੀਡੀਓਜ਼ ਉਹ ਆਪਣੇ ਸਾਹਮਣੇ ਅਕਸਰ ਆਉਂਦੀਆਂ ਰਹਿੰਦੀਆਂ ਨੇ। ਤੇ ਇਸ ਕਰਕੇ ਹੁਣ ਪੰਜਾਬ ਪੁਲਿਸ ਨੂੰ ਸਖਤੀ ਹੈ ਜਿਹੜੀ ਉਹ ਕਰਨੀ ਪਈ ਹੈ, ਤਾਂ ਜੋ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਸਟਾਰ ਬਣਦੇ ਨੇ ਤੇ ਨਾਲ ਪੰਜਾਬ ਪੁਲਿਸ ਦੇ ਵਿੱਚ ਮੁਲਾਜ਼ਮ ਦੇ ਤੌਰ ਤੇ, ਕਰਮਚਾਰੀ ਦੇ ਤੌਰ ਤੇ, ਅਫਸਰਾਂ ਦੇ ਤੌਰ ਤੇ ਕੰਮ ਵੀ ਕਰਦੇ ਨੇ, ਉਹ ਦੋਨੇ ਚੀਜ਼ਾਂ ਨੂੰ ਬਰਾਬਰ ਨਹੀਂ ਚਲਾ ਸਕਦੇ। ਜਾਂ ਤਾਂ ਫਿਰ ਪੰਜਾਬ ਪੁਲਿਸ ਦੀ ਡਿਊਟੀ ਹੋਏਗੀ ਜਾਂ ਫਿਰ ਸੋਸ਼ਲ ਮੀਡੀਆ ਦੇ ਉੱਤੇ ਸਟਾਰ ਹੀ ਬਣਿਆ ਜਾਏਗਾ।